ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਦੀ, ਜੋ ਕਿ ਇੱਕ ਸੀਟਾਂ ਦਾ ਨਹੀਂ ਸਮਝ ਲੱਗ ਰਿਹਾ ਕਿਹੜੀ ਸੀਟ ਸਾਡੀ ਕਿਹੜੀ ਨਹੀਂ। ਬੜਾ ਕੱਲ ਰਾਤ ਦਾ ਮਿੱਤਰੋ ਮੂੰਹ ਹੁਣ ਧੋਤਾ ਹੀ ਜਾ ਕੇ ਯਾਰ। ਦੋ ਰਾਤਾਂ ਤੀਜਾ ਦਿਨ। ਬੈਗ ਵੇਖਿਓ ਸਾਡੇ ਟੱਬਰ ਦੇ ਕਿੰਨੇ ਨੇ। ਸਵੇਰ ਦੇ ਮਿੱਤਰੋ ਚਾਰ ਅੱਠ ਵੱਜ ਚੁੱਕੇ ਆ, ਛੱਬੀ ਦਸੰਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਆਪਣੇ ਘਰ ਵਿੱਚ ਵਧੀਆ ਹੋਵੋਗੇ ਤੇ ਹੋਣੇ ਚਾਹੀਦੇ ਜੇ। ਜੋ ਕਿ ਪਿਛਲੇ ਵਲੋਗਾਂ ਵਿੱਚ ਮੈਂ ਕਾਫੀ ਸਸਪੈਂਸ ਕ੍ਰੀਏਟ ਕੀਤਾ ਸੀ, ਬਟ ਅੱਜ ਦੇ ਵਲੋਗ ਤੁਹਾਨੂੰ ਦੱਸਦਾ ਸਟਾਰਟਿੰਗ ਤੇ ਕਿ ਆਪਣੀ ਯਾਤਰਾ ਸ਼ੁਰੂ ਹੋਣ ਲੱਗੀ ਆ ਅੰਮ੍ਰਿਤਸਰ ਤੋਂ ਸ਼੍ਰੀ ਹਜ਼ੂਰ ਸਾਹਿਬ। ਸੋ ਬਾਈ ਟ੍ਰੇਨ ਚੱਲੇ ਆ। ਬਾਕੀ ਕੌਣ ਕੌਣ ਚੱਲਿਆ ਵਾ ਮਿੱਤਰੋ, ਵੀਡੀਓ ਨਾਲ ਜੁੜੇ ਰਹੋ, ਲਾਸਟ ਤੱਕ ਦੇਖਿਓ, ਸਕਿਪ ਨਾ ਕਰਿਓ। ਅੱਜ ਦੇ ਵੀਡੀਓ ਵਲੋਗ ਵਿੱਚ ਤੁਹਾਨੂੰ ਆਪਾਂ ਸਭ ਕੁਝ ਦੱਸਾਂਗੇ, ਬਾਈ ਟ੍ਰੇਨ ਕਿੰਨਾ ਟਾਈਮ ਲੱਗਦਾ ਵਾ ਤੇ ਕਿਵੇਂ ਕਿਵੇਂ ਆਪਾਂ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਜਾ ਸਕਦੇ ਆ। ਸੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਵਲੋਗ ਕਾਫੀ ਇੰਟਰਸਟਿੰਗ ਬਣਾਵਾਂਗੇ, ਫਨ ਸ਼ਨ ਵੀ ਹੋਏਗਾ ਤੇ ਕਾਫੀ ਨੌਲੇਜੇਬਲ ਵੀ ਹੋਏਗਾ ਸਾਰਿਆਂ ਲਈ। ਚਾਹੀਦੇ ਜੇ ਯਾਰ। ਹੁਣ ਆਇਆ ਨਹਾ ਧੋ ਲਿਆ ਵਾ, ਤੜਕੇ ਹੀ ਸਾਢੇ ਤਿੰਨ ਵਜੇ ਉੱਠਿਆ ਵਾ ਤੇ ਚਾਰ ਵੱਜ ਗਿਆ। ਬਸ ਹੁਣ ਪਰਨਾ ਪੁਰਨਾ ਟਾਈ ਕਰਕੇ ਤਿਆਰ ਸ਼ਿਆਰ ਹੋ ਚੁੱਕੇ ਆ। ਯਾਰ ਟ੍ਰੇਨ 'ਚ ਸਫ਼ਰ ਕਰਨਾ ਨਾ ਬੜਾ ਔਖਾ ਹੁੰਦਾ, ਸੋ ਜਿੰਨਾ ਤੁਸੀਂ ਵੇਅਰ ਕਰੋ ਨਾ ਤੁਸੀਂ ਧਿਆਨ ਰੱਖਿਓ ਕਿ ਪਰਨਾ ਤੇ ਪਜਾਮੇ ਜਾਓ, ਸਹੀ ਰਹੋਗੇ। ਸੋ ਬਸ ਹੁਣ ਆਪਾਂ ਇੱਕ ਉੱਥੇ ਜੈਕਟ ਪਾਉਣੀ ਆ ਥੋੜਾ ਉੱਪਰ ਵੀ ਗਿਆ ਜਿੱਥੇ ਆਪਾਂ ਚੱਲੇ ਨਾ ਹਜ਼ੂਰ ਸਾਹਿਬ ਤੋਂ ਟੈਂਪਰੇਚਰ ਹੈਗਾ ਜੀ, ਤੁਹਾਨੂੰ ਦਿਖਾਉਣਾ। ਆ ਚੈੱਕ ਕਰੋ ਮਿੱਤਰੋ, ਮੈਂ ਚੈੱਕ ਕਰ ਰਿਹਾ ਟੈਂਪਰੇਚਰ। ਮਹਾਰਾਸ਼ਟਰ ਇਸ ਟਾਈਮ ਟੈਂਪਰੇਚਰ ਹੈਗਾ ਤੇਰਾਂ ਡਿਗਰੀ ਤੇ ਆਪਣੇ ਅੰਮ੍ਰਿਤਸਰ ਇਸ ਟਾਈਮ ਹੈਗਾ ਵਾ ਅੱਠ ਡਿਗਰੀ। ਤੇ ਸਵੇਰ ਨੂੰ ਯਾਰ ਉੱਥੇ ਕੁਛ ਮਤਲਬ ਕਿ ਅਠਾਈ ਤੀਹ ਦੇ ਆਸ-ਪਾਸ ਚੱਲ ਜਾਂਦਾ, ਸੋ ਉੱਥੇ ਗਰਮੀ ਹੈਗੀ ਆ ਜ਼ਿਆਦਾ, ਆਪਣੇ ਅੰਮ੍ਰਿਤਸਰ ਦਾ ਵੈਦਰ ਨਹੀਂ ਹੈਗਾ। ਡਨ, ਇੱਕ ਚੀਜ਼ ਰਹਿ ਗਈ ਯਾਰ ਮਿੱਤਰੋ, ਅੱਜ ਤੋਂ ਨਾ ਹਫਤਾ ਡੇਢ ਹਫਤਾ ਪਹਿਲਾਂ ਮੈਂ ਕਵਰ ਲੈ ਰੱਖਿਆ ਆਪਣੇ ਫੋਨ ਦਾ ਕਿ ਜਦੋਂ ਜਾਵਾਂਗੇ ਨਵਾਂ ਕਵਰ ਹੀ ਪਾਵਾਂਗੇ। ਸੋ ਪਾਉਂਦੇ ਹਾਂ। ਕੱਲ੍ਹ ਇਹਨੇ ਵੀ ਨਵਾਂ ਗਾਰਡ ਨਵਾਂ ਕਵਰ ਪਾਇਆ ਤੇ ਹੁਣ ਅੱਜ ਇਹਦਾ ਵੀ ਯਾਰ ਪਾਇਆ ਮੈਂ ਤਾਂ ਨਹੀਂ, ਉਹ ਕਹਿੰਦੇ ਪੀਲਾ ਆ ਜਾਂਦਾ ਵਾ, ਬਟ ਥੋੜ੍ਹੇ ਟਾਈਮ ਬਾਅਦ ਹੋਏਗਾ ਜੇ ਪਾਵਾਂਗੇ। ਸੋ ਇਹਨੂੰ ਮਤਲਬ ਪਾ ਕੇ ਨਾ ਜਾ ਕੇ ਇੱਥੇ ਪਾਉਣਾ, ਇਹ ਕਿੱਥੇ ਦਾ ਆ। ਚਲੋ ਜੀ ਚੱਲਦੇ ਹਾਂ। ਬਸ ਹੁਣ ਆਪਾਂ ਇੱਥੋਂ ਘਰੋਂ ਜਾਣਾ ਆਪਣੇ ਰੇਲਵੇ ਸਟੇਸ਼ਨ, ਫਿਰ ਉੱਥੋਂ ਆਪਣੀ ਟ੍ਰੇਨ ਤੁਰਨੀ ਆ ਪੰਜ ਸਾਢੇ ਪੰਜ ਵਜੇ। ਸੋ ਜਾ ਕੇ ਦੇਖਦੇ ਹਾਂ ਕਿਹੜਾ ਡੱਬਾ ਕਿਹੜਾ ਨਹੀਂ। ਆਜੋ।
ਚਾਰ ਦੋ ਅੰਮ੍ਰਿਤਸਰ।
ਟਾਈਮ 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 ਖਾਈ ਆ, ਟਾਈਮ ਤਾਂ ਸਾਹਮਣੇ ਲਿਖਿਆ ਮਤਲਬ ਚਾਰ ਚਾਰ
ਟਾਈਮ ਵੀਰ ਜੀ ਫੋਨ ਵਾਲੇ ਆ ਜੇ।
ਹੁਣ ਦਾ ਟਾਈਮ ਖੋਣਾ ਮਖੋਣਾ ਗਿਆ ਚਾਰ ਚਿੰਜਾ ਕੇ ਮਿੱਤਰੋ। ਤੇ ਇੱਥੋਂ ਆਪਾਂ ਯਾਰ ਕੁੱਲ ਮਿਲਾ ਕੇ ਕਿੰਨੇ ਬੰਦੇ ਚੱਲੇ ਆ ਟ੍ਰਿਪ ਤੇ ਦੱਸੋ?
ਵੀਹ ਜਾਣੇ
ਆਪਣੀ ਟ੍ਰਿਪ ਨਹੀਂ, ਇਹਨੂੰ ਆਪਾਂ ਯਾਤਰਾ ਕਵਾਂਗੇ, ਹਜੂਰ ਸਾਹਿਬ ਦੀ ਯਾਤਰਾ। ਟ੍ਰਿਪ ਟ੍ਰਿਪ ਕੋਈ ਨਹੀਂ ਹੈਗਾ, ਯਾਤਰਾ ਵਾ। ਤੇ ਕਿੰਨੇ ਕਿੰਨੇ ਦਿਨ ਲਈ ਚੱਲੇ ਆ?
ਆਪਾਂ ਅੱਠ ਦਸ ਦਿਨ, ਵੀਹ ਜਣੇ।
ਅੱਠ ਦਸ ਦਿਨ ਲਈ। ਤੇ ਕਿੰਨੇ ਜਣੇ ਚੱਲੇ ਆ? ਪੂਰੇ ਵੀਹ ਜਾਣੇ। ਤੇ ਮਤਲਬ ਕਿ ਪੂਰਾ ਵਲੋਗ ਵਿੱਚ ਫਨ ਸ਼ਨ ਹੋਏਗਾ, ਸੋ ਲਾਸਟ ਤੱਕ ਦੇਖਿਓ। ਬਸ ਨਾ ਵੀ ਟ੍ਰੇਨ ਦੇਖਦੇ ਆ ਵੀ ਡੱਬਾ ਡੱਬਾ ਕਿਹੜਾ ਵਾ। ਸੀਟਾਂ ਆਪਣੇ ਏਸੀ ਵਾਲੀਆਂ ਵਾ। ਉੱਥੇ ਆ ਕੇ ਗਰਮੀ ਲੱਗਣੀ ਆ, ਬਸ ਇੱਥੋਂ ਅੰਮ੍ਰਿਤਸਰੋਂ ਨਿਕਲਣ ਦੇਰੀ ਆ, ਦਿੱਲੀ ਤੋਂ ਬਾਅਦ ਫਿਰ।
ਉਹ ਨਹੀਂ, ਜਿਹੜੀਆਂ ਦੂਜੀਆਂ ਸੀਟਾਂ ਨੇ ਵੀਰੇ, ਦੂਜੀਆਂ ਹੀ ਟ੍ਰੇਨ ਦੂਜੀ
ਸਹੀ ਗੱਲ ਯਾਰ, ਐਗਰੀ ਕਰਿਓ, ਕੌਣ ਕੌਣ ਦੂਜੀਆਂ ਸੀਟਾਂ ਜ਼ਿਆਦਾ ਪਸੰਦ ਕਰਦਾ ਯਾਰ ਏਸੀ ਵਾਲਿਆਂ ਦਾ ਨਾ ਪਤਾ ਨਹੀਂ ਕਿਉਂ।
ਏਦਾਂ ਹੀ ਹੋਣੀ ਮੈਨੂੰ ਲੱਗਦਾ। ਨਹੀਂ ਨਹੀਂ, ਦੂਜੀਆਂ ਲੰਮੇ ਪੈਣ ਵਾਲੀਆਂ। ਆ ਜਾ ਚੱਲੀਏ।
ਚੱਲੀਏ ਮਾਮਾ, ਟ੍ਰੇਨ ਆ ਹੁੰਦਾ ਹੋਣੀ ਆ ਕਿਹੜੀ ਤੁਰ ਪਈ ਆ।
Meanwhile, at the Krusty Krab.
ਤਾਂ ਹੀ ਕਹਿੰਦੇ ਕਿਤੇ ਜਾਂਦਾ ਚਾਅ ਨਾ ਯਾਰ ਆਇਆ, ਤਾਂ ਹੀ ਕਹਿੰਦੇ ਮਿੱਤਰੋ ਕਿਤੇ ਜਾਂਦਾ ਨਾ ਚਾਅ ਨਾ ਇੰਨਾ ਕਰਿਆ ਕਰੋ।
ਉੱਥੇ ਬੈਨੇ
ਹੁਣ ਇੱਥੇ ਸਾਨੂੰ ਪਤਾ ਲੱਗਾ ਧੁੰਦ ਕਰਕੇ ਟ੍ਰੇਨ ਤਿੰਨ ਘੰਟੇ ਲੇਟ ਆ, ਪੂਰੇ ਤਿੰਨ ਘੰਟੇ। ਮਤਲਬ ਕਿ ਟਾਈਮ ਹੋਇਆ ਵਾ ਇੱਥੇ ਆਪਣਾ ਪੰਜ ਤੇ ਕਹਿੰਦੇ ਆ ਕੁਛ ਨੌ ਦਸ ਵਜੇ ਤੁਰਨੀ ਆ। ਓਏ ਆਹ ਕਿੰਨਾ ਠੰਡਾ ਇੱਥੇ ਬਹਿ ਗਿਆ ਮਾਮਾ। ਪਿੱਛੇ ਦੀ ਧੁੰਦ ਵੇਖੀ ਹੋਣੀ ਆ, ਧੁੰਦ ਮਤਲਬ ਕਿ ਧੁੰਦ ਇੰਨੀ ਕੁ ਜ਼ਿਆਦੀ, ਮਤਲਬ ਕਿ ਦਸ ਮੀਟਰ ਦੇ ਕੁੱਖ ਨਹੀਂ ਦਿਖ ਰਿਹਾ ਕੀ ਸੀ।
ਉਹ ਗੁਰੂਆ, ਅਸੀਂ ਲਾਲਾ ਅਸੀਂ ਬੜੀ ਹੌਲੀ ਹੌਲੀ ਆਇਆ ਨੂੰ ਕੱਟਣੇ
ਅਸੀਂ ਆਪ ਬਹੁਤੀ ਠੰਡ ਸੀ, ਧੁੰਦ ਵੀ। ਯਾਰ ਮਿੱਤਰ ਆਹ ਨਹੀਂ ਕੀ ਲਿਖਿਆ ਜੇ, ਟ੍ਰੇਨਾਂ ਨਾਮ ਹੋਣਿਆ ਜੋ ਕਿ ਸਾਨੂੰ ਕੁਛ ਸਮਝ ਲੱਗ ਰਿਹਾ।
ਇਹ ਉੱਪਰ ਪੜਨਾ ਹੋਣਾ, ਚੱਲੀਏ।
ਆਪਾਂ ਆਪਾਂ ਭਾਈ ਇੱਥੇ ਨਹੀਂ ਲੱਗੇ, ਸਾਨੂੰ ਨਹੀਂ ਪੜਨਾ ਆਉਣਾ ਇਹ ਕੀ ਆ।
ਇੰਨੀ ਵੀ
ਫਿਰ ਤਿੰਨ ਚਾਰ ਘੰਟੇ ਲੇਟ ਆ, ਮੈਂ ਸੋਚਣਾ ਘਰੇ ਚੱਲ ਜਾ, ਘਰੇ ਜਾ ਕੇ ਸੌਂ ਕੇ ਫੇਰ ਆ ਜਾ।
ਰੋਟੀ
ਉਹ ਕੱਢ, ਖਾਣ ਨੂੰ ਭੁੱਖ ਲੱਗੀ, ਖਾਣ ਨੂੰ ਖਾਈਏ ਕੀ ਆ। ਪੈਕ ਉਹ ਕੋਈ ਕੋਲਡ ਡਰਿੰਕ ਨਹੀਂ ਹੈਗੀ?
ਅੰਕਲ ਦੇ ਪੁਰਾਣੀ
ਭਾਈ ਹੋਣੀ ਬੈਗ ਨਵਾਂ ਲੈ ਕੇ ਕਹਿੰਦੇ ਟੈਗ ਨਹੀਂ ਲਾਉਣਾ, ਉਸ ਤੱਕ ਜਾਂਦੇ ਵਿਖਾਉਣਾ ਸਾਰਿਆਂ ਨੂੰ। ਆ ਦੇਖੋ
ਭਾਈ, ਟ੍ਰੇਨ ਤੇ ਜਾਣਾ ਵਾ।
ਮਿੱਤਰੋ, ਟ੍ਰੇਨ ਦਾ ਕੁਛ ਨਹੀਂ ਪਤਾ, ਘੱਟੋ ਘੱਟ ਚਾਰ ਪੰਜ ਘੰਟੇ ਲੇਟ ਹੋ ਸਕਦੀ, ਗਿਆਰਾਂ ਬਾਰਾਂ ਵਜੇ ਤੱਕ ਵੀ ਆ ਸਕਦੀ ਆ। ਸੋ ਹੁਣ ਆਪਾਂ ਚੱਲੇ ਆ ਘਰ ਨੂੰ, ਆਪਣੇ ਘਰੇ ਚੱਲੇ ਆ। ਫੇਰ ਹੁਣ ਉੱਥੋਂ ਆਵਾਂਗੇ ਦਸ ਗਿਆਰਾਂ ਵਜੇ, ਜਦੋਂ ਕ ਲੱਗੇਗਾ ਟ੍ਰੇਨ ਆ ਜਾਏਗੀ।
ਗੁੱਡੀ ਗਾੜੀ ਡਾ ਕੇ ਉਹਨੇ
ਆਹੋ ਗੁੱਡੀ ਗੱਡੀ ਜਾ ਕੇ ਆਉਂਦੇ ਆ। ਚੱਲੀਏ ਹੁਣ ਘਰ ਨੂੰ, ਆ ਜਾਓ, ਚੱਕੋ ਸਾਰੇ ਬੋਰੀ ਬਿਸਤਰਾ, ਆ ਜਾਓ ਸੰਗਤੋ, ਤੁਰਿਆ ਹੁਣ। ਇਹੋ ਹੀ ਆ ਬਾਹਰ ਦਾ, ਇਹੋ ਹੀ ਹੋਣਾ ਯਾਰ। Powering aspirations, skill will zeal.
ਮੂੰਹ ਵਿਖਾਓ, ਮੂੰਹ ਵਿਖਾਉਣ ਜੀ ਨਹੀਂ ਕਰਨ ਡਿਆ ਯਾਰ।
ਬਹੁਤ ਬਹੁਤ ਧੱਕਾ ਹੈ।
ਸੱਚੀ ਇੰਨਾ ਧੱਕਾ ਨਾ ਜ਼ਿੰਦਗੀ ਅੱਜ ਤੱਕ ਕਦੀ ਪਹਿਲਾਂ ਨਹੀਂ ਹੋਇਆ। ਮੈਂ
ਤੁਸੀਂ ਤਾਂ ਫਿਰ ਤੇ ਦੋ ਵਜੇ ਦੇ ਉੱਠ ਕੇ ਬੈਠੇ
ਮੈਂ ਤਾਂ ਮੈਂ ਸਾਢੇ ਤਿੰਨ ਉੱਠਿਆ, ਮੈਂ ਸਾਢੇ ਤਿੰਨ ਉੱਠਿਆ।
ਹੈਂ। ਅਸੀਂ ਦੋ ਵਜੇ ਦੇ ਉੱਠ ਕੇ ਬੈਠੇ, ਯਾਤਰਾ ਕਰਨ ਜਾਣੀ।
ਓਹੋ ਮਿੱਤਰੋ ਯਾਰ, ਹੁਣ ਘਰੇ ਆਏ ਆ ਤੇ ਹੁਣ ਟ੍ਰੇਨ ਦਾ ਕੁਛ ਨਹੀਂ ਪਤਾ, ਗਿਆਰਾਂ ਬਾਰਾਂ ਵਜੇ ਤੱਕ ਆਊਗੀ, ਫਿਰ ਤੋਂ ਚੱਲਦੇ ਆ ਤੇ ਉਹਨਾਂ ਤੋਂ ਬਾਅਦ ਉਨੀ ਦੇਰ ਤੱਕ ਸਿਰਫ ਰਜਾਈ 'ਚ ਰਹਿੰਦੇ ਆ। ਸ਼ਾਇਦ ਇਹ ਵਲੋਗ ਥੋੜ੍ਹਾ ਲੰਬਾ ਹੋਏ, ਸ਼ਾਇਦ ਦੋ ਪਾਰਟਸ 'ਚ ਆਵੇ, ਕਿਉਂਕਿ ਜੇ ਆਪਾਂ ਅੱਜ ਚੜ੍ਹਦੇ ਆ ਨਾ, ਕੱਲ੍ਹ ਰਾਤ ਦੇ ਦਸ ਗਿਆਰਾਂ ਬਾਰਾਂ ਵਜੇ ਪਹੁੰਚਣਾ ਫਿਰ ਆਪਾਂ।
ਜਿੰਨੀ ਲੇਟ ਇੱਥੋਂ ਤੁਰਾਂਗੇ, ਉਨੇ ਵਜੇ ਪਹੁੰਚਣਾ।
ਹਾਂ ਚਲੋ ਹੁਣ ਕੋਈ ਨਹੀਂ, ਫੋਨ ਫਾਨ ਚਲਾਉਂਦੇ ਆ, ਇੰਜੋਏ ਕਰਦੇ ਆ ਬਸ, ਹੋਰ ਕੁਛ ਨਹੀਂ, ਰਜਾਈ 'ਚ ਨਿੱਘ ਮਾਰਦੇ ਆ ਬਸ। ਟਾਈਮ ਹੋ ਗਿਆ ਜੀ ਦਸ ਪੰਤਾਲੀ, ਮਤਲਬ ਗਿਆਰਾਂ ਵਜੇ, ਹਜੇ ਪੰਦਰਾਂ ਮਿੰਟ ਪਏ ਆ। ਤੇ ਹੁਣ ਪਤਾ ਲੱਗਾ ਕਿ ਟ੍ਰੇਨ ਕਹਿੰਦੇ ਆ ਆਉਣੀ ਆ ਇੱਕ ਡੇਢ ਵਜੇ, ਮਤਲਬ ਕਿ ਸਾਡਾ ਨਾ ਘੱਟੋ ਘੱਟ ਇੱਕ ਦਿਨ ਤੇ ਖਰਾਬ ਹੀ ਗਿਆ। ਹੁਣ ਆਪਾਂ ਸੋਚਿਆ ਬੁਲਟ ਤੇ ਗੇੜੀ ਸ਼ੇੜੀ ਲਾਈ, ਨਾਲੇ ਮੈਂ ਸੋਚਿਆ ਸੀ ਕਿ ਉੱਥੇ ਨਾ ਅੱਠ ਦਸ ਦਿਨ ਲੱਗ ਜਾਣੇ ਆ ਤੇ ਫਿਰ ਇਹਨੂੰ ਮੈਂ ਕੱਢਣਾ ਸੀ ਯਾਰ। ਚਲੋ ਮੇਰਾ ਮਤਲਬ ਮਨ ਸੀ ਪਰ ਟਾਈਮ ਨਹੀਂ ਲੱਗਾ ਤੇ ਹੁਣ ਆਪਾਂ ਘਰੇ ਆਏ ਆ। ਚਲੋ ਮੈਂ ਕੱਢਦੇ ਆ, ਨਾਲੇ ਗੇੜੀ ਸ਼ੇੜੀ ਲਾ ਕੇ ਉਹਨੇ ਧੁੰਦ ਦੇ ਵਿੱਚ, ਧੁੰਦ ਵੇਖ ਕੇ ਕਰੀ ਆ, ਧੁੰਦ ਹਟੂਗੀ ਨਾ ਫਿਰ ਗੱਡੀ ਛੇਤੀ ਆਉਣੀ ਆ ਟ੍ਰੇਨ। ਯਾਰ ਧੁੰਦ ਦੀ ਠੰਡੇ ਆਵਾਜ਼ ਵੱਧ ਜਾਂਦੀ ਮਗਰੋਂ, ਅਗਲੀ ਘਟ ਜਾਂਦੀ ਹੈ। ਕਿਆ ਕਰੀ ਹੁਣ
ਕਿੱਦੇ ਨੂੰ ਵਾਲਿਆ ਟ੍ਰੇਨ 'ਚ ਬੈਠੇ ਜਾਣਾ ਏ।
ਧੁੰਦ ਚੈੱਕ ਕਰੇ ਮਤਲਬ ਸਾਹਮਣੇ, ਉਹ ਇਹ ਕੁੱਖ ਨਹੀਂ ਜੇ ਦਿਖਣ ਡਿਆ।
ਫੋਨ ਤੇ ਘੱਟ ਲੱਗਣੀ।
ਆ ਫੋਨ ਚ ਘੱਟ ਆਵੇਂ ਕਾਫੀ ਆ। ਧੂੰਆਂ ਆ, ਧੂੰਆਂ ਚੈੱਕ ਕਰਿਓ, ਕਰਦੇ ਬੰਦ। ਆ ਮਾੜਾ ਲੱਗਾ ਦਿਨ ਚ ਚੜਿਆ ਗਿਆ ਉਹ ਹਨਾ, ਲੱਗੂਗਾ।
ਆ ਚੱਲ ਗਿਆ।
ਭੁੱਖ ਲੱਗੀ ਆ ਮਿੱਤਰ, ਆਪਾਂ ਕਿਹਾ ਹਜੂਰ ਸਾਹਿਬ ਤੋਂ ਯਾਤਰਾ ਕਦੋਂ ਸ਼ੁਰੂ ਹੋਣੀ ਆ, ਇੱਥੇ ਆਉਣਾ ਕੋਣਾ ਖਾਈਏ ਪੀਏ ਆਪਾਂ ਅੰਦਰ।
ਆ ਨਕਲੀ ਬਣਾਈਆਂ ਪੌੜੀਆਂ।
ਕ੍ਰਿਸਮਸ ਲੈ ਇੱਧਰ ਲੈ ਭਾਈ, ਖੋੜੀਆਂ ਨਹੀਂ ਕਿਤੇ ਚੜੇ ਕਿਹੜਾ ਸੀ ਬੱਬਲ ਗਾਮੀ ਤੇ ਉਹ ਓਏ ਕਿਹੜਾ ਟੈਸਟ ਕਰਨੇ ਵੇਖ ਲਾ।
ਆਲੇ।
ਮੈਨੂੰ ਹੁਣ ਖਾਓ ਚੱਲੀਏ ਘਰੋਂ ਆਇਆ ਨੂੰ ਫੋਨ ਆ ਰਿਹਾ, ਬਸ ਆਪਾਂ ਤੁਰਨ ਲੱਗੇ ਆ, ਬਸ ਘਰ ਜਾ ਕੇ ਖਾਈਏ ਤੇ ਫਿਰ ਆਪਾਂ ਚੱਲੀਏ। ਇੱਕ ਵੱਜ ਗਿਆ ਮਿੱਤਰੋ, ਸਵੇਰੇ ਵੀ ਇੱਥੋਂ ਗਏ ਆ, ਹੁਣ ਫੇਰ ਉੱਥੇ ਹੀ ਆਏ ਆ। ਉਹ ਘੱਟੋ ਘੱਟ ਸਾਢੇ ਅੱਠ ਨੌ ਘੰਟੇ ਟ੍ਰੇਨ ਲੇਟ ਹੀ। कैसा लग रहा है आपको दोपहर को आकर रेलवे स्टेशन पर?
ਸੱਚੀ ਯਾਰ, ਹੁਣ ਤਾਂ ਮਤਲਬ ਕਿ ਲੱਗ ਹੀ ਨਹੀਂ ਰਿਹਾ ਪਰ ਯਾਤਰਾ ਚੱਲੇ ਇਦਾਂ। ਇੱਕ ਵੱਜ ਗਿਆ, ਕਿੱਥੇ ਆਪਾਂ ਤੁਰਨਾ ਸੀ? ਪੰਜ ਸਾਢੇ ਪੰਜ ਤੁਰਨਾ ਸੀ ਆਪਾਂ, ਤੇ ਹੁਣ ਇੱਕ ਵਜੇ, ਤੇ ਟ੍ਰੇਨ ਹਜੇ ਵੀ ਨਹੀਂ ਆਈ। ਟ੍ਰੇਨ ਆਉਣੀ ਹੈ ਇੱਕ ਚਾਲੀ, ਮਤਲਬ ਦੋ ਕੁ ਵਜੇ ਪੂਰੇ ਦੋ ਵਜੇ ਆਊਗੀ, ਢਾਈ ਤਿੰਨ ਵਜੇ ਤੁਰਾਂਗੇ ਤੇ ਪਤਾ ਨਹੀਂ ਕਿੱਦਣ ਕਿੱਦਣ ਪਹੁੰਚਣਾ, ਕੁਛ ਨਹੀਂ ਚਾਹੀਦਾ। ਫਾਈਨਲੀ ਮਿੱਤਰੋ, ਬੜੀ ਮੁਸ਼ਕਿਲ ਨਾਲ ਟ੍ਰੇਨ ਪਹੁੰਚ ਗਈ ਆ। ਹਾਂ ਮਿੱਤਰੋ, ਡੱਬੇ ਦਾ ਕਲਰ ਦੇਖੋ ਕਿੰਨਾ ਸੋਹਣਾ ਹੈ ਯਾਰ। ਆਹੋ ਹੀ ਆ ਬੀ ਸਿਕਸ ਕੀ ਅੱਗੋਂ ਦੀ ਬੜੀ ਆ। ਤੇ ਇੱਕ ਸੀਟਾਂ ਦਾ ਨਹੀਂ ਸਮਝ ਲੱਗ ਰਿਹਾ ਕਿਹੜੀ ਸੀਟ ਸਾਡੀ ਕਿਹੜੀ ਨਹੀਂ, ਬੜਾ ਜੱਬ ਜਿਹਾ ਯਾਰ। ਬਟ ਸਾਨੂੰ ਚਾਹੀਦੀ ਵਿੰਡੋ ਸੀਟ ਆ, ਸਾਡੀ ਗੰਦੀ ਨੂੰ ਸਾਫ਼ ਕਰ ਲਈ ਹੈ।
ਕਾਈ ਗੰਦਾ
ਪੱਕਾ ਹੀ ਆ। ਲੈ ਉਧਰ ਵਾਲਾ ਸਹੀ ਹੋ।
ਓਏ ਪਾਉ ਬੈਠਾ ਹੋਵੇ।
ਅੱਜ ਜਿੱਧਰ ਆਪਾਂ ਬੈਠੇ ਆ ਉਹੀ ਖਰਾਬ ਆ। ਇਹ ਆਪਾਂ ਤਾਂ ਸਾਫ਼ ਕਰਨਾ ਕਿ ਸਾਨੂੰ ਟੇਕ ਮਿੱਤਰੋ ਸਾਫ਼ ਚਾਹੀਦਾ, ਜਦੋਂ ਬਾਅਦ ਤੁਹਾਨੂੰ ਵਿਖਾਉਣਾ ਵਿਊ ਵਗੈਰਾ। ਹਾਂਜੀ, ਬਦਲਣੀ ਆ, ਸ਼ੀਸ਼ਾ ਬਦਲਦੀ ਏ। ਕਹਿੰਦੇ ਦੋ ਵਜੇ ਤੁਰ ਪੈਣੀ ਆ ਤੇ ਦੋ ਸੋਲਾਂ ਆ ਗਿਆ, ਤੇ ਤੁਰਨ ਦਾ ਕੁਛ ਨਹੀਂ ਆਈਡੀਆ ਪਤਾ ਵੀ ਕਦੋਂ ਤੁਰੇ ਕਦੋਂ ਨਹੀਂ, ਵੇਟ ਹੀ ਜਾਣ।
ਤੇ ਜੇ ਜਾ ਰਹੇ ਆ ਪੂਰੇ
ਤੇ ਲੱਗਦਾ ਵਾ ਇੱਕ ਆਪਾਂ ਅੱਜ ਦੀ ਰਾਤ ਟ੍ਰੇਨ 'ਚ ਵੀ ਰਹਿਣਾ, ਕੱਲ ਦੀ ਵੀ, ਤੇ ਫਿਰ ਕੱਲ ਰਾਤ ਗਿਆਰਾਂ ਬਾਰਾਂ ਵਜੇ ਪਹੁੰਚਾਂਗੇ ਤੇ ਜਾਂ ਤਿੰਨ ਚਾਰ ਵਜੇ ਸਵੇਰ ਦੇ।
ਗੋਰੀ ਵਰਦੀ ਏ ਕਦੋਂ ਦਾ।
ਬਾਕੀ ਦੇਖਦੇ ਆਂ। ਸਟੋ ਜਿਹੜੇ ਸੇ ਵਾਸ਼ਰੂਮ ਹੁੰਦੇ ਨਾ, ਬਾਥਰੂਮ, ਇਹ ਬਿਲਕੁਲ ਨੀਟ ਐਂਡ ਕਲੀਨ ਨਹੀਂ ਹੁੰਦੇ ਯਾਰ, ਤੇ ਨਾ ਹੀ ਆ ਟੂਟੀਆਂ ਜੀਆਂ। ਮੇਰਾ ਤਾਂ ਬਿਲਕੁਲ ਦਿਲ ਨਹੀਂ ਕਰਦਾ ਇਹ ਬਾਥਰੂਮ ਯੂਜ਼ ਕਰਨਾ ਟ੍ਰੇਨ ਦਾ। ਦੋਸਤ ਆਈ ਤੇ ਓਏ ਆ ਸ਼ੀਸ਼ਾ ਪਿੰਕ ਜਿਹਾ ਹੀ, ਕੁਛ ਪਿੰਕ ਹੀ ਕੁਛ ਕੁਛ ਹੀ ਕਰੀ। ਮਿੱਤਰੋ, ਅਸੀਂ ਆਪਣੀ ਲਾਈਫ 'ਚ ਨਾ ਕੁਝ ਚੰਗੇ ਕੰਮ ਵੀ ਕੀਤੇ ਸੀ, ਜਿਹਦੇ ਕਰਕੇ ਸਾਨੂੰ ਕਰਮਾਂ ਨਾਲ ਸੀਟ ਮਿਲ ਗਈ ਸਹੀ। ਓਕੇ ਹੁੰਦਾ ਕਿਤੇ ਨਾਲ ਵਿਊ, ਨਾਲ ਤੋਂ ਲਵਾਂਗੇ ਸੋਹਣੇ ਸੋਹਣੇ ਟੇਕ, ਨਾਲ ਕਰਾਂਗੇ ਵਲੋਗ ਐਡਿਟ। ਸਾਹਮਣੇ ਜਿਹੜੇ ਮਤਲਬ ਛੇ ਵਜੇ ਵਲੋਗ ਪਾਉਣੇ ਆ ਗੁੱਡੀਆਂ ਵਾਲੇ, ਉਹ ਐਡਿਟ ਕਰ ਰਿਹਾ ਵਾਂ, ਤੇ ਨਾਲ ਨਾਲ ਵਿਊ ਇੰਜੋਏ ਕਰਦੇ ਆ। ਹੋਰ ਕੀ ਚਾਹੀਦਾ ਲਾਈਫ 'ਚ? ਤੇ ਨਾਲ ਨਾਲ ਸਪਰਾਈਟ ਇੰਜੋਏ ਕਰਦੇ ਆ। ਬਸ ਗਰਮੀ ਲੱਗ ਰਹੀ ਯਾਰ ਹਨਾ।
ਮਤਲਬ ਰਾਤ ਦੇ ਵੱਜ ਗਏ ਜੇ ਸੱਤ ਤੇ ਪਤਾ ਨਹੀਂ ਕਿਹੜਾ ਸਟੇਸ਼ਨ ਆਇਆ ਜੇ ਕਿਹੜਾ ਨਹੀਂ। ਸਾਨੂੰ ਲੱਗੀ ਭੁੱਖ, ਜ਼ੋਮੈਟੋ ਤੋਂ ਆਰਡਰ ਕੀਤਾ ਵਾ ਸੈਂਡਵਿਚ ਤੇ ਪੈਟੀ, ਹੁਣ ਆ ਖਾਂਦੇ ਆ। ਯਾਰ ਟ੍ਰੇਨ ਦਾ ਫੂਡ ਨਾ ਬਿਲਕੁਲ ਹੀ ਮਤਲਬ ਕਿ ਸਵਾਦ ਨਹੀਂ ਲੱਗ ਰਿਹਾ, ਸੋ ਤਾਂ ਕਰਕੇ ਬਾਹਰੋਂ ਆਰਡਰ ਕੀਤਾ ਵਾ। ਟ੍ਰੇਨ ਦਾ ਤੇ ਐਂ ਮਤਲਬ ਕਿ ਬਕਵਾਸ ਹੀ ਆ ਖਾਣਾ। ਵਿੱਚ ਪੈਟੀ ਹੋਣਗੀ ਤੇ ਸੈਂਡਵਿਚ ਹੋਣਗੇ ਤੇ ਯਾਰ ਆਹ ਸੈਂਡਵਿਚ ਦੂਜੇ ਘਰ ਤੇ ਯਾਰ ਆਹ ਨਹੀਂ ਕਰਾਉਣੇ ਸੀ। ਹੋਟ ਡੌਗ, ਹਾਂ ਹੁਣ ਬਣੂਗਾ ਪੂਰਾ ਮਾਹੌਲ।
ਕੀ ਆ?
ਹੋਟ ਡੌਗ ਤੇ ਇੱਧਰ ਪੈਟੀ ਯਾਰ, ਉਹ ਸੈਂਡਵਿਚ ਦੂਜੇ ਆ ਗਏ ਯਾਰ, ਚੀਜ਼ ਵਾਲੇ ਗ੍ਰਿਲਡ ਮੰਗਾਏ ਸੀ ਮੈਂ ਤਾਂ। ਆਸੇ ਪਾਸੇ ਨਾ ਸਾਡੇ ਸਾਰੇ ਦੇਖ ਰਿਹਾ ਵੀ ਇਹ ਫੂਡ ਕਿੱਥੋਂ ਆ ਗਿਆ, ਕਿਉਂਕਿ ਯਾਰ ਟ੍ਰੇਨ ਦੇ ਵਿੱਚ ਤੇ ਆਹ ਚੀਜ਼ ਮਿਲਦੀ ਨਹੀਂ ਆ।
ਇਹ ਰਹੇ।
ਨਹੀਂ ਨਹੀਂ ਪੱਤੇ ਵੇਖਣ ਦਾ ਪਤਾ ਨਹੀਂ ਕਿੰਨਾ।
ਮੈਂ ਵੀ ਚੈਨਲ ਬਣਾ ਲਿਆ ਆਪਣਾ, ਮੈਂ ਆਉਂਦਾ
ਹੋ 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 ਮਿੱਤਰੋ, ਆਪਾਂ ਪਹੁੰਚੇ ਹਾਂ ਕਰਨਾਲ। ਟਾਈਮ ਹੈ ਕਿੰਨਾ ਆ ਯਾਰ? ਬਾਹਰ ਕਿੰਨੀ ਠੰਡ ਆ ਯਾਰ, ਅੰਦਰ ਨਹੀਂ ਪਤਾ ਲੱਗ ਰਿਹਾ।
ਅੱਠ ਚੌਦਾਂ।
ਅੱਠ ਚੌਦਾਂ ਗਏ ਤੇ ਕਰਨਾਲ ਪਹੁੰਚੇ ਆ ਤੇ ਪਤਾ ਨਹੀਂ ਕਿੱਥੇ ਕਿੱਥੇ ਜਾ ਰਹੇ, ਕਿੰਨਾ ਟਾਈਮ ਲੱਗਣਾ, ਕੁਛ ਆਈਡੀਆ ਨਹੀਂ ਆ। ਓਹੋ ਯਾਰ, ਆਪਣਾ ਡੱਬਾ ਕਿੰਨਾ ਸੋਹਣਾ ਹੈ ਨਾ, ਬਲੂ ਜਿਹਾ, ਬਾਕੀ ਸਾਰੇ ਰੈੱਡ ਨਾਰਮਲ ਜਿਹੇ ਆ।
ਚੱਲ ਚੱਲੀਏ। ਆਹੋ।
ਆਦਾ ਇੱਕਦਮ ਚੱਲੀ ਨਾ ਪਟਾਕਾ ਪੈਣਾ ਵਾ। ਪਈਏ ਫਿਰ ਜਾ ਕੇ ਆਪਣੇ ਕੰਬਲਾਂ 'ਚ। ਮਿੱਤਰੋ, ਰਾਤ ਦੇ ਗਿਆਰਾਂ ਪੰਦਰਾਂ ਗਏ ਆ, ਟ੍ਰੇਨ ਦਿੱਲੀ ਸਟੇਸ਼ਨ ਤੋਂ ਰੁਕੀ ਹੈ।
The next day.
ਚੱਲ ਮਿੱਤਰੋ, ਅਗਲਾ ਦਿਨ ਚੜਿਆ ਜੇ। ਹਾਏ, ਪਰਨੇ ਪੁਰਨੇ ਬੰਨੇ ਆ, ਸੁੱਧ ਬਹੁਤ ਥੋੜੀ ਜਿਹੀ ਆਈ ਆ। ਰਾਤੀ ਨਾ ਮਤਲਬ ਲਾ ਲਓ ਕਿ ਸੁੱਤੇ ਹੀ ਨਹੀਂ ਆਪਾਂ, ਬਸ ਤੜਕੇ ਨੂੰ ਪਰਨਾ ਬੰਨਿਆ ਹੋਣਾ ਜਸਟ। ਤੜਕਿਆ ਵੀ ਨਹੀਂ, ਕਿੰਨਾ ਟਾਈਮ ਹੋ ਗਿਆ? ਟਾਈਮ ਖਾਈ ਤੜਕਾ ਹੀ ਆ, ਦਸ ਵਜੇ ਆ। ਮੂੰਹ ਮਾ ਕੱਖ ਨਹੀਂ ਹੁੰਦਾ, ਪਰਨਾ ਬੰਨਿਆ ਬਸ ਆਪਾਂ।
ਮੈਂ ਲੱਗਾ ਹੀ ਡਿਆ ਦਸ।
ਤੇ ਕਿਹੜਾ ਸਟੇਸ਼ਨ ਆਇਆ ਵਾ?
ਕਾਜੂ ਮਾਜੂ ਦੇ।
ਕਾਜੂ ਮਾਜੂ ਆ। ਲਿਫਟ ਆਗੇ ਕੀ ਔਰ ਹੈ, ਲਿਫਟ ਵੀ ਹੈਗੀ ਸਟੇਸ਼ਨ ਦੇ। ਮਿੱਤਰ, ਮੈਂ ਪਹੁੰਚਣਾ ਨਾ ਅੱਜ ਕੱਲ ਤੜਕੇ ਤਿੰਨ ਚਾਰ ਵਜੇ, ਟਮਾਰੋ ਤਿੰਨ ਚਾਰ ਵਜੇ ਅਰਲੀ ਮਾਰਨਿੰਗ ਮਨੇਰੇ। ਬੜਾ ਹੀ ਔਖਾ ਆ ਵਿਆਹ ਯਾਰ। ਹਾਂ ਹਾਂ ਹਾਂ,
ਪੈਸੇ ਹੈਗੇ ਖੁੱਲੇ ਦਸ ਰੁਪਏ?
ਨਹੀਂ ਖੁੱਲੇ ਨਹੀਂ ਹੈਗਾ, ਗੂਗਲ ਪੇ ਹੈਗਾ ਵਾ। ਅਬ ਟੋਫੀ ਹੈਗੀ ਆ। ਕਿੱਥੇ ਆ? ਝਾਂਸੀ ਆ ਗਿਆ, ਮੈਂ ਝਾਂਸੀ ਆ। ਆ ਹੁੰਦਾ ਲਿਖਿਆ ਤਾਂ ਪਲੇਟਫਾਰਮ ਆ।
ਕੱਲ ਰਾਤ ਦਾ ਮਿੱਤਰੋ ਮੂੰਹ ਹੁਣ ਧੋਤਾ ਹੀ ਜਾ ਕੇ ਯਾਰ, ਬੜਾ ਹੀ ਔਖਾ ਯਾਰ।
ਭੈੜਾ ਪਾਣੀ ਆ।
ਯਾਰ ਟ੍ਰੇਨ ਦਾ ਸਫ਼ਰ ਨਾ ਇਸ ਵਾਰ ਇੰਨਾ ਜ਼ਿਆਦਾ ਔਖਾ ਲੱਗ ਰਿਹਾ ਨਾ, ਇੱਕ ਤੇ ਅੱਠ ਨੌ ਘੰਟੇ ਮੈਂ ਲੇਟ ਹੋ ਗਈ ਆ ਤੇ ਹੁਣ ਚੱਲ ਰਹੀ ਮਹਾ ਰਹੀ ਹੈ, ਖਲੋਈ ਆ ਰਹੀ ਆ।
ਉਹ ਕੁੜੀ ਹੌਲੀ ਹੌਲੀ ਜਾਣ।
ਤੇ ਟ੍ਰੇਨ ਦੇ ਅੰਦਰ ਨਾ ਮਤਲਬ ਵਲੌਗ ਨਹੀਂ ਹੋ ਰਿਹਾ ਕਿਉਂਕਿ ਇੰਨੀ ਸਾਊਂਡ ਇਸ਼ੂ ਆ ਰਹੀ, ਮੈਂ ਦੋ ਤਿੰਨ ਕਲਿੱਪਾਂ ਕਰਕੇ ਦੇਖੀਆਂ, ਫਿਰ ਮੈਂ ਡਿਲੀਟ ਕਰਨੀਆਂ ਪਈਆਂ ਮੈਨੂੰ। ਤੁਰ ਲੱਗੀ ਮਾਮਾ ਆ। ਹੁਣ ਗਰਮੀ ਲੱਗਣ ਲੱਗ ਪਈ ਆ।
ਨਹੀਂ ਆ ਕੀ ਚੱਕਰ ਕੀ ਆ ਤੁਹਾਨੂੰ? ਤੁਸੀਂ ਵਲੌਗ ਬਣਾਉਣ ਵਾਸਤੇ ਤੁਹਾਨੂੰ ਤੈਨੂੰ ਆਖਿਆ ਸੀ ਕਿ ਪਾਣੀ ਭਰਾਓ, ਉਹ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਨੂੰ ਉਹਦਾ।
ਪਾਣੀ
ਇਮੀਡੀਏਟਲੀ ਉਹਨਾਂ ਦੇ ਸਾਈਡ ਤੇ ਕਰਕੇ ਗੱਡੀ ਰੱਖੀ ਆ ਤੁਹਾਡੀ।
ਇੱਧਰ ਪਿੱਕ ਇੱਥੇ ਹੀ ਰਹਿ ਜੇ, ਬੰਦਾ ਵੀ ਨਾਲ ਰਹਿ ਜੇ।
ਬੰਦਾ ਨਾ ਦੇ ਇਹ ਪਰਦੇ ਲੱਗੇ ਹੋਏ ਆ, ਪਰਦੇ ਹਟਾਓ ਇਹਨਾਂ ਨੂੰ ਕਹੋ।
ਓਏ ਆ ਜਾਓ ਮੁੜ ਕੇ ਇੱਥੇ ਬੱਜਰ ਤੇ ਭੱਜਿਆ ਵੀ ਨਹੀਂ ਜਾਣਾ।
ਭਰਾਵਾ ਇਹ ਪਹਿਲਾਂ ਹਾਰਨ ਦਿੰਦੀ ਫੇਰ ਚੱਲਦੀ ਆ, ਅਨਪੜ੍ਹ ਲੋਕੋ।
ਉਹ ਜਾ ਤੁਹਾਨੂੰ ਕਿੱਥੇ ਨਾ ਦਿੱਤਾ
ਜੇ ਦਿੱਤਾ ਗਰੰਟੀ।
ਪਹਿਲਾਂ ਨੇ ਗੇਅਰ ਪਾਉਣਾ ਝੋਕਾ ਮਾਰ ਕੇ।
ਹਾਰਨ ਖਰਾਬ ਹੋ ਗਿਆ।
ਲੈ ਲਓ।
ਨਹੀਂ ਫਿਰ ਮੈਂ ਕਹਿੰਦਾ ਮੈਨੂੰ ਫੋਨ ਕਰ ਦਿਆ ਕਰੂਗਾ।
ਉਹ ਸਾਹਮਣੇ ਪਹਾੜ ਆ।
ਤੇ ਹੋਰ ਮਾਮਾ ਕੀ ਟੱਪੜੇ
ਟਿੱਬੇ ਹੀ ਪਤਾ ਇਹਨੂੰ ਪਹਾੜ ਕੌਣ ਕਹਿੰਦਾ? ਟਿੱਬੇ ਕਹਿੰਦੇ ਹੀ ਇਹਨਾਂ ਨੂੰ।
ਆ
ਪਹਾੜ ਕੌਣ ਕਹਿੰਦੇ ਆ?
ਪ੍ਰਭ
ਮਾਰ ਕਰਨਾ ਜਾ ਤੂੰ
ਹਾਂ ਹਾਂ ਕਿੱਡੀ ਵਧੀਆ ਹਵਾ ਆਉਂਦੀ ਯਾਰ।
ਹਲੋ।
ਅੰਨੇ ਕੋ ਗੇਅਰ ਪਾਇਆ ਜੇ, ਨਾ ਉਹਨੇ ਕੋ ਦੱਸਿਆ ਜੇ, ਤੁਰ ਪਈ ਏ, ਨਾ ਹਾਰਨ ਮਾਰਿਆ ਜੇ, ਰਹਿਣਾ ਥੱਲੇ।
ਨਹੀਂ ਆ ਕਲੱਚ ਨਹੀਂ ਪਿਆ, ਕੜਕ ਜਿਹਾ ਹੋਇਆ ਜਿਹੜਾ।
ਲੈ ਕੜਾਕ ਕਿੱਥੇ ਆ?
ਨਹੀਂ ਹੋਇਆ, ਐ ਕੰਮ ਹੀ ਨਹੀਂ ਹੋਇਆ।
ਨਾ ਕਿ ਨਾ ਕ੍ਰੋਸਿੰਗ ਹੋਈ ਤੇ ਨਾ ਗੱਡੀ ਆਈ ਜੇ। ਕੱਲ ਤੇ ਭਰਾ ਭਾਬੀ ਬਣ ਗਿਆ ਸੀ।
ਹਾਂ ਦੋ ਵਾਰੀ ਬਣਿਆ ਤੂੰ,
ਕੱਲ ਯਾਰ ਨਹੀਂ ਬਣੇ, ਮੈਂ ਬਣਿਆ ਬਸ ਕਿਆ ਤਾਂ ਓਕੇ।
ਦੋ ਵਾਰਾਂ ਵੀ ਗਿਆ ਨਾਲ।
ਦੋ ਵਾਰੀ ਇਹਨੇ ਭਾਬੀ ਬਣਿਆ ਇਹ ਰਾਤ ਹੇਮਨ ਕਿੰਗ ਕਿੰਗ
ਠੀਕ ਆ ਠੀਕ ਆ।
ਕਿੰਨਾ ਕਿੰਨਾ ਦੀ
ਹੇਮਨ।
ਐਰ ਕੀ ਨਹੀਂ ਬੰਦ ਯਾਰ ਹੋਣੀ, ਚਲੋ ਵੇਨੇ ਕੀ ਬੰਦਾ ਲਾਉਂਦੇ ਆ ਸਿੱਧੇ।
ਫੇਰ ਆ ਗਈ ਊ, ਫੇਰ ਗਰਾਰੀ ਫੇਰ ਫਸ ਗਈ ਉਹ ਕੰਮ ਫੇਰ
ਆ ਆ ਯਾਰ ਹੋਣੀ ਯਾਰ ਕੀ ਯਾਰ ਹੋਣੀ ਬਜੇ ਵੇਖਿਓ।
ਔਖਾ ਹੋ ਗਿਆ ਏ।
ਆ ਲੈ ਤੇ ਤੂੰ ਹੈਗੇ ਨਹੀਂ, ਮੈਂ ਦੇ ਦਈਏ।
ਇਹ ਨਹੀਂ
ਇਹ ਗਰਾਰੀ ਪਸੰਦ ਲੱਗੀ ਐ।
ਦੇ ਦੋ ਯਾਰ, ਇੱਕ ਤੇ ਰਹਿ ਤੇਰੇ ਹੋ ਗਾਉਂਦੇ ਯਾਰ, ਤੂੰ ਵੀ ਦੇ ਦੇਗਾ
ਮੈਂ ਇਹ ਵੀ ਇਹ ਵੀ ਤੇਰੇ ਨਾਲ ਫੜ ਲਾ ਭਾਵੇਂ।
ਆਹ ਚੱਲ ਯਾਰ ਹੋਣੀ ਵਿਹਲੇ ਹੋ ਗਏ। ਉਧਰ ਪਤਾ ਇੱਕ ਇਹ ਗਰਾਰੀ ਗਈ ਬਸ। ਭਾਬੀ ਕਹਿੰਦਾ ਬੈਠ ਕੇ ਮਾਰੀ ਮਾਰਨੀ ਆ।
ਮੈਂ ਤੈਨੂੰ ਆਖਿਆ ਤੂੰ ਮੈਨੂੰ ਠੋਕ
ਲੈਣੇ ਫਿਰ।
ਓਹੋ ਹੋ ਯਾਰ ਇਹ ਚਲੋ ਇਹ ਇਹ ਆਪੇ ਫੜ ਲੈ।
ਮੈਂ ਵੰਡੇ
ਇੱਕ ਮਿੰਟ ਇੱਕ ਮਿੰਟ।
ਨਾ ਨਾ ਤੂੰ ਜੋ ਮਰਜ਼ੀ ਦੇ ਸਾਰਾ ਸਾਹਮਣੇ, ਪਰਵਾਹ ਨਹੀਂ, ਟੈਨਸ਼ਨ ਨਹੀਂ ਕਰਨੀ, ਟੈਨਸ਼ਨ ਨਹੀਂ ਲੈਣੀ।
ਰਾਣੀ ਫੇਰ ਵੱਜ ਗਿਆ ਪਹਿਲੀਆਂ ਚ।
ਏ ਇੱਧਰ ਆ। ਪਾਪਾ ਨੂੰ ਭਾਬੀ ਬਣ ਗਏ ਜੇ, ਭਾਬੀ ਬਣ ਗਏ, ਦੋ ਵਾਰੀ ਬਣੇ ਅੱਜ ਯਾਰ। ਨਹੀਂ ਬਚ ਗਏ ਆ
ਕਿੰਨੇ
ਯਾਰ, ਨਹੀਂ ਫੇਰ ਬਚ ਗਏ।
ਪੰਮੂ ਤੁਹਾਡਾ ਫੋਨ।
ਵੇਖਿਓ ਜੀ, ਪਤਾ ਨਹੀਂ ਅਜੇ। ਸਾਧ ਸੰਗਤ ਜੀ, ਕੱਲੇ ਕੱਲੇ ਅੱਜ ਯਾਰ ਨਹੀਂ ਇੱਕ ਵਾਰੀ ਵੀ ਭਾਬੀ ਨਹੀਂ ਬਣੇ। ਕੱਲ ਮੈਂ ਦੋ ਵਾਰੀ ਬਣਿਆ, ਕੱਲ ਨੀਂਦ ਆਉਣ ਦੀ, ਧਿਆਨ ਨਹੀਂ ਸੀ।
ਹਾਂ, ਮੈਂ ਰੋਈ ਪਿਆ।
ਅੱਜ ਤੂੰ ਦੋ ਵਾਰੀ ਬਣਿਆ, ਮੈਂ ਨਹੀਂ ਬਣਿਆ। ਚੱਲਦਾ ਭਰਾਵਾਂ ਚ ਯਾਰ, ਮੇਰੇ ਤੋਂ ਅੱਧਾ ਘੰਟਾ ਘੱਟੋ ਅੱਧਾ ਪੌਣਾ ਘੰਟਾ ਹੋ ਗਿਆ ਵਾ ਇੱਥੇ ਗੱਡੀ ਰੁਕੀ ਆ ਯਾਰ, ਇਹ ਤੁਰਦੀ ਨਹੀਂ ਪਈ ਤੇ ਪਤਾ ਨਹੀਂ ਪਹੁੰਚਣਾ ਕਿੱਦਣ ਆ। ਇਹ ਅੱਧਾ ਅੱਜ ਨਹੀਂ, ਅੱਜ ਰਾਤ ਦੀ ਲੱਗਦਾ ਕੱਲ ਰਾਤ ਨੂੰ ਪਹੁੰਚੂਗੇ ਇਸ ਹਿਸਾਬ ਨਾਲ।
ਹਾਂ,
ਸੱਚੀ ਆ ਲੱਗਣ ਡਿਆ ਮੈਨੂੰ ਕਿੰਨੇ ਕੁ ਦਿਨ ਹੋ ਗਏ ਤੁਰੇ ਨੂੰ। ਧੁੱਪ ਹੀ ਅੱਜ ਵੇਖ ਦੇਖਣ ਨੂੰ ਮਿਲੀ ਯਾਰ, ਨਹੀਂ ਪਿੱਛੋਂ ਧੁੰਦ ਚ ਆਇਆ ਪੂਰਾ। ਇਹਦੇ ਤਲਬਾਹਤ, ਤਲਬਾਹਤ ਨਹੀਂ ਸ਼ਾਇਦ ਤਲਬਾਹਤ ਸਟੇਸ਼ਨ ਦੇ ਕੁਛ ਯਾਰ ਆ।
ਮੈਂ ਲੱਗਣਾ ਉਹ ਅੰਮ੍ਰਿਤਸਰ ਸਟੇਸ਼ਨ ਤੇ ਫਿਰਦੇ ਪਏ।
ਪਤਾ ਨਹੀਂ ਭਰਾਵਾ, ਕੁਛ ਸਮਝ ਨਹੀਂ ਲੱਗਦਾ। ਇੰਨਾ ਪਤਾ ਲੰਘਾਉਣਾ ਆਪਾਂ। ਹਾਂ ਆਇਆ ਯਾਰ, ਬਾਥਰੂਮ ਕਰਨਾ ਬਿਲਕੁਲ ਦਿਲ ਨਹੀਂ ਕਰਦਾ, ਇੰਨੇ ਕੁ ਜ਼ਿਆਦਾ ਬਕਵਾਸ ਬਾਥਰੂਮ ਹੀ ਹੈ ਨਾ।
ਆ ਬਾਥਰੂਮ ਕਰਨਾ ਮੈਂ, ਆ ਜਾ।
ਹਾਂ ਆ ਜਾ, ਲੈ ਦੋ ਕਹਦੇ। ਮੈਂ ਤਾਂ ਪਤਾ ਨਹੀਂ ਕਿਹੜੇ ਇੱਥੇ ਸਟੇਸ਼ਨ ਤੇ ਖਲੋਤੇ ਆ।
ਦੋ ਲੈ ਲਈ ਇੱਕ ਯਾਰ।
ਆ ਲੱਲਾ ਫੜ ਕਿ ਸਟੇਸ਼ਨ ਖਲੋਤੇ ਆ ਬੀਨਾ, ਇੱਥੇ ਅਮਰੂਦ ਲੱਗਿਆ, ਅਮਰੂਦ ਖਾਂਦੇ ਆ।
ਤੂੰ ਆ ਲੈ ਯਾਰ।
ਦੇ ਦੇ ਯਾਰ। ਇੱਕ ਇੱਕ ਕਿਹੜੇ ਕੇਲੇ ਕਾਲੇ ਪੈਂਦੇ, ਇਹ ਕਦੋਂ ਕਾਲਾ ਪੈਂਦਾ ਵਾ? ਉਹ ਟ੍ਰੇਨ ਤੁਰ ਪਈ ਆ। ਉਹ ਯਾਰ ਅਮਰੂਦ ਰਹਿ ਗਏ, ਉਹ ਅਮਰੂਦ ਲੈਣੇ ਸੀ। ਉਹਨੂੰ ਕਿਹਾ ਉਦਾਂ ਇੱਕ ਫਲ ਲਾ ਦੇ ਕੇ ਪਿੱਛੇ ਚੱਲ ਵੀ ਪਈਏ। ਉਹ ਤੁਰ ਪਈ। ਆ ਜਾ, ਆ ਜਾ ਓਏ ਪ੍ਰਭ, ਆ ਜਾ, ਆ ਜਾ। ਓਏ ਹੋਏ,
ਜਾ ਯਾਰ।
ਅਮਰੂਦ ਆਪਾਂ ਉੱਤੇ ਹੀ ਲੈ ਆਉਂਦੇ ਆ।
ਚਲੋ।
ਉਹ ਉਹ ਕੀ ਵਿਊ, ਉਹ welcome ਲਿਖਿਆ ਆ ਗਾਂਧੀ ਦੀ ਐਨਕਾਂ ਹੈ।
Welcome to Bhopal. Baba ji dinner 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 ਅੱਜ ਆਪਣਾ ਫੇਰ ਬਾਹਰੋਂ ਹੀ ਆਇਆ ਵਾ, ਟ੍ਰੇਨ ਦਾ ਨਹੀਂ ਇਹ।
The next day.
ਪਰਨੇ ਵੀ ਮਸਾਂ ਹੀ ਪਾਏ ਹੁੰਦੇ ਇੱਧਰ ਦਾ।
ਉਹ ਰਾਹ ਕੇ ਗਿਆ ਦੇਖਣ ਤੇ ਡਿਆ ਨਹੀਂ, ਅੰਦਾਜ਼ੇ ਨਾਲ ਬੰਨਿਆ।
ਸਹੀ ਗੱਲ ਆ, ਫੜ ਕੇ ਰੱਖੀ ਕਿਤੇ ਮੰਮਾ ਬੰਦ ਨਾ ਹੋ ਜਾਏ, ਮੇਰੇ ਯਾਰ ਹੋਣੀ ਡਿੱਗ ਜਾਣਾ। ਇੱਕ ਹੋਰ ਨਵਾਂ ਦਿਨ ਮੇਰੇ ਤੋਂ ਚੜ ਚੁੱਕਾ ਜੇ ਇੱਥੇ, ਤੀਜਾ ਦਿਨ ਟ੍ਰੇਨ ਦੇ ਵਿੱਚ, ਦੋ ਰਾਤਾਂ ਤੀਜਾ ਦਿਨ। ਸੱਚੀ ਹੁੰਦੇ ਯਾਰ, ਹੱਦੋਂ ਹੀ ਹੱਦ ਹੋ ਗਿਆ ਕੰਮ ਯਾਰ, ਮਤਲਬ ਕਿ ਬੱਸ ਹੋ ਗਈ ਹੁੰਦੀ ਪੂਰੀ।
ਓਏ ਭਾਈ,
ਸਾਹਮਣੇ ਕਰੀਬ ਪਹਾੜ ਚੱਕ ਯਾਰ।
ਸ਼ਿਮਲੇ ਪਹੁੰਚ ਚੁੱਕੇ।
ਆ ਅਸੀਂ ਪਲਾਨ ਬਦਲਤਾ ਯਾਰ ਅਸੀਂ ਆਪਣਾ, ਅਸੀਂ ਕਿਹਾ ਪਹਾੜਾਂ 'ਚ ਚੱਲਦੇ ਆਂ।
ਕੱਟਦੀ ਮਾੜੀ ਜੀ, ਗਲਤ ਕਹਿ ਗਿਆ, ਭੈਣ ਨੂੰ ਗਲਤੀ ਕਰ ਗਿਆ।
ਤੇ ਬਾਕੀ ਮਿੱਤਰ ਯਾਰ ਟਾਈਮ ਹੋ ਜਾਏਗਾ ਵਾ ਸਵੇਰ ਦੇ ਸੱਤ ਤੇ ਯਾਰ ਉੱਠੇ ਚਾਰ ਸਾਢੇ ਚਾਰ ਵਜੇ ਦੇ।
ਬਾਕੀ ਯਾਰ ਦੰਦਾਂ ਦੇ ਫੋਟੋ ਨਾ ਕਰਿਓ, ਅਸੀਂ ਬੁਰਸ਼ ਨਹੀਂ ਕੀਤਾ ਦੋ ਦਿਨ ਹੋ ਗਏ।
ਮੂੰਹ ਵੀ ਨੀ ਧੋਤਾ ਜੇ ਤੇ ਪਰਨਾ ਟਾਈ ਕੀਤਾ ਵਾ। ਤੇ ਚਾਰ ਸਾਢੇ ਚਾਰ ਵਜੇ ਉੱਠਿਆ ਵਾ ਤੇ ਹੁਣ ਸੱਤ ਵੱਜ ਗਏ ਤੇ ਕਹਿੰਦੇ ਆ ਗਿਆਰਾਂ ਬਾਰਾਂ ਵਜੇ ਤੱਕ ਅੱਜ ਪਹੁੰਚ ਜਾਂਗੇ।
ਇੱਥੇ ਬੁਰਸ਼ ਕਰਨ ਜੀ ਕਰਦਾ ਕਿਸੇ ਦਾ?
ਬਾਕੀ ਆ ਵੀ ਆਵਾਜ਼ ਚੈੱਕ ਕਰ ਯਾਰ ਇੱਕ ਵਾਰੀ। ਇੱਕ ਨਾ ਇੱਥੇ ਆਡੀਓ ਬਿਲਕੁਲ ਕਲੀਅਰ ਨਹੀਂ ਆ ਰਹੀ ਅੰਦਰ ਜਾਂ ਬਾਹਰ, ਸੋ ਜਿੱਦਾਂ ਦੀ ਥੋੜੀ ਬਹੁਤ ਮੈਨੇਜ ਕਰ ਲਿਓ, ਫਿਰ ਅੱਗੇ ਵਲੋਗ ਘੈਂਟ ਘੈਂਟ ਆਉਣਗੇ। ਇੱਕ ਵਾਰੀ ਪਹੁੰਚ ਜਾਈਏ। ਕਲਿੱਪਾਂ ਵੇਖੀਆਂ ਹੀ ਫੋਨ ਲੈ ਜਾਂਦੇ ਨਾਲ ਹੀ ਇੱਥੋਂ।
ਕਈ ਚਪੇੜਾਂ ਮਾਰ ਦਿੰਦੇ ਹੁੰਦੇ ਬਾਹਰ।
ਆਹੋ ਮਿੱਤਰੋ, ਸਵੇਰ ਦਾ ਪਹਿਲਾ ਸਟੇਸ਼ਨ ਇੱਥੇ ਆਪਾਂ ਉਤਰੇ ਆ। ਇੱਥੇ ਕਿਹਨੂੰ ਪਤਾ ਉਹ ਕਿੰਨਾ ਕੁ ਰਹਿ ਗਿਆ ਯਾਰ? ਪਿੱਛੇ ਨਾ ਸਟੇਸ਼ਨ ਬੜਾ ਘੈਂਟ ਸਜਾਇਆ ਸੀ ਯਾਰ।
ਆਹੋ, ਘੈਂਟ ਹੀ ਆ।
ਉਹ ਜਾ ਤੂੰ ਕਿਹੜੇ ਕਿਹੜੀ ਚੀਜ਼ਾਂ ਵਿਖਾਈ ਨਾ ਨਹੀਂ ਵਿਖਾਉਣੀਆਂ। ਬੈ ਬੈ ਕੋਣ ਕੋਣ ਪਤਾ ਨਹੀਂ ਬੈਗ ਆਈ।
ਆਹ
ਹਾਂ ਸਾਰੇ ਆਪਣੇ ਹੀ ਆ।
ਨਹੀਂ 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 ਨਹੀਂ, ਉਹਨੇ ਮੈਂ ਪੁੱਛਿਆ ਵਾ, ਕਹਿੰਦੇ ਇੱਧਰ ਆਉਣਾ।
ਨਹੀਂ ਨਹੀਂ ਆਪਾਂ ਇੱਥੋਂ
ਮੈਂ ਸਪੈਸ਼ਲ ਫੋਨ ਕੀਤਾ ਇੰਜਨ ਵਾਲੇ ਨੂੰ,
ਆ
ਕਿੱਧਰ ਆਉਣਾ, ਕਿੱਧਰ ਆਉਣਾ, ਉਧਰ ਆਉਣਾ, ਉਧਰ
ਯਾ
ਆ ਦੇਖਿਆ।
ਚਲੋ
ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਿਆਓ ਲਿਆਓ ਲਿਆਓ, ਰੱਦ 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 ਰੱਦ, ਬੈਗ ਰੱਖੋ, ਬੈਗ ਰੱਖੋ ਪਹਿਲਾਂ। ਆ ਆ ਆ ਆ ਦੇ ਆ, ਪਾ ਪਾਲਣਾ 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 ਪਾਲਣਾ। ਓਏ ਓਏ, ਚਲੋ ਜੀ ਮਿੱਤਰੋ, ਤਿੰਨ ਦਿਨਾਂ ਸਫ਼ਰ ਕਰਕੇ ਦੋ ਰਾਤਾਂ ਦਾ ਪਹੁੰਚ ਗਏ ਜੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ।
ਪਹਿਲਾਂ ਬੈਗ ਲਾਓ।
ਹਾਂ, ਇੱਕ ਵਾਰੀ ਬੈਗ ਵੇਖਿਓ ਸਾਡੇ ਟੱਬਰ ਦੇ ਕਿੰਨੇ ਨੇ।
ਲਾਓ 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 ਬੈਗ ਫੜਾਓ, ਟੈਕਸੀ ਹੁਣ ਟੈਕਸੀ ਆਉਣ ਦੋ।
ਇਹਦਾ ਨਾ ਨਿੱਕੇ ਦਾ ਬੈਗ ਹੋਣੇ ਆ। ਆ ਬੰਦਾ ਦੇਖੋ ਕਿੱਡਾ ਕਿ ਤੁਸੀਂ, ਇਹਦਾ ਤੁਹਾਨੂੰ ਬੈਗ ਹੋਣੇ ਰੋਜੇ ਮੈਂ ਹੁਣੇ ਕਿੱਥੇ ਜਾਵੀ ਆ ਵਾ ਆ ਵੇਖਿਓ ਬੈਗ ਹੈਂ ਜਾਵੀ ਆ ਤੇਰਾ ਵਾ।
ਆ ਰਿਹਾ ਆ ਰਿਹਾ।
ਹਾਂ, ਕਹਿੰਦਾ ਹੂੰ। ਮਿੱਤਰੋ, ਆਪਣੇ ਘਰ ਤੋਂ ਅੰਮ੍ਰਿਤਸਰ ਤੋਂ ਮਹਾਰਾਸ਼ਟਰ ਸਫ਼ਰ ਹੈਗਾ ਸੀ ਸਤਾਰਾਂ ਸੌ ਕੁਛ ਕਿਲੋਮੀਟਰ। ਤੁਹਾਨੂੰ ਫੋਨ ਚੈੱਕ ਕਰਾਉਂਦੇ ਆ।
ਭਰਾਵਾ ਤੇਈ ਸੌ ਹੀ।
ਲਿਖੀ ਅੰਮ੍ਰਿਤਸਰ ਟੂ ਆ ਅਠਾਰਾਂ ਸੌ ਕੁਛ ਆ ਪ੍ਰਭ।
ਅਠਾਰਾਂ
ਹਾਂ, ਤੇ ਆ ਕੀ ਆ ਅਠਾਰਾਂ ਸੌ ਆ ਅੰਮ੍ਰਿਤਸਰ ਟੂ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ। ਉਹ ਤੁਸੀਂ ਜ਼ਿਆਦਾ ਵੇਖ ਲਿਆਣਾ ਵਾ। ਸੋ ਬਾਕੀ ਮਿੱਤਰ, ਅੱਗੇ ਵਲੋਗ ਅੱਗੇ ਜਾ ਕੰਟੀਨਿਊ ਹੋਣਗੇ। ਬਸ ਹੁਣ ਆਪਾਂ ਚੱਲੀਏ ਜਾ ਕੇ ਪਹਿਲਾਂ ਤੇ ਕੋਈ ਸਰਾਂ ਦੇਖਦੇ ਆ, ਰੂਮ ਲੈਂਦੇ ਆ, ਫਰੈਸ਼ ਫਰੁਸ਼ ਹੁੰਦੇ ਆ ਤੇ ਫਿਰ ਜਾਵਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਇਸ ਵਲੋਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਬੱਤੀ ਘੰਟੇ ਤੇ ਲਿਖਿਆ ਸੀ, ਪਰ ਅਸੀਂ ਹਿਸਾਬ ਲਾ ਲਓ ਕਿ ਤਿੰਨ ਦਿਨ ਤੇ ਦੋ ਰਾਤਾਂ ਸਫ਼ਰ ਕਰਕੇ ਆਏ ਹਾਂ, ਤੇ ਆਪੇ ਹਿਸਾਬ ਲਾ ਲਓ ਕਿੰਨੇ ਦਿਨ ਬਣ ਗਏ, ਮਤਲਬ ਕਿੰਨੇ ਘੰਟੇ। ਬਸ ਚੱਲੀਏ ਹੁਣ। ਹੋ ਸੋ ਤੁਹਾਨੂੰ ਸਾਡੀ ਟ੍ਰਿਪ ਤਿੰਨ ਦਿਨਾਂ ਵਾਲੀ ਇੰਟਰਸਟਿੰਗ ਲੱਗੀ ਹੋਈ, ਅਸੀਂ ਤੇ ਬੜੇ ਖੱਜਲ ਹੋਏ ਜੇ। ਬਾਕੀ ਹੁਣ ਦੇਖਦੇ ਹਾਂ ਅੱਗੇ ਕੀ ਬਣਦਾ ਵਾ। ਸੱਤ ਅੱਠ ਦਿਨ ਆਪਾਂ ਇੱਥੇ ਹੀ ਆ। ਸੋ ਬਾਏ ਬਾਏ, ਚੈਨਲ ਕਾ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ। ਇੱਕਦਮ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਜਾਓ, ਆ ਲਓ ਫੋਨ। ਹਾਏ, ਬਹਿ ਗਏ ਜੀ ਸੰਗਤੋ। ਉਰਦੂ ਹੀ ਕਿੱਦਾਂ ਲੱਗ ਰਿਹਾ ਵੇ, ਉਰਦੂ ਵਾਲਾ ਵੇ।
ਉਰਦੂ ਉਰਦੂ।
ਆਓ, ਇੱਥੇ ਗਰਮੀ ਲੱਗਣ ਲੱਗ ਪਈ, ਮਤਲਬ ਟੈਂਪਰੇਚਰ ਹੈਗਾ ਵਾ ਅਠਾਈ ਦੇ ਆਸ-ਪਾਸ ਆ। ਹਾਂਜੀ।
ਬਸ ਬਾਬੇ ਨੇ ਕੁਛ ਕਰਦਾ ਸਰ।
ਹਾਂ, ਆਟੋ ਵੇਖਿਓ, ਬੜੀ ਚੱਲੀ ਸੀ।